ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਫੇਸਬੁੱਕ ਪ੍ਰੋਫਾਈਲ Navdeep PB Sixty ਉੱਤੇ, ਠੀਕ ਹੈ। ਜਿਵੇਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਹੀ ਹੈ ਕਿ ਮੈਂ ਤੁਹਾਡੇ ਲਈ ਇੱਕ ਵੀਡੀਓ ਪਹਿਲਾਂ ਪਾਈ ਸੀ ਕਿ ਜਿਹੜਾ ਹੁਣ ਆਧਾਰ ਕਾਰਡ ਆ ਉਹ ਹਰ ਜਗ੍ਹਾ ਲਿੰਕ ਹੋਣਾ ਲਾਜ਼ਮੀ ਹੋ ਗਿਆ। ਇਸ ਨਾਲ ਰਿਲੇਟਡ ਹੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਵੀ ਵੀਡੀਓ ਇੱਕ ਆਧਾਰ ਕਾਰਡ ਨਾਲ ਰਿਲੇਟਡ ਹੋਣ ਵਾਲੀ ਹੈ, ਠੀਕ ਹੈ। ਹੁਣ ਗੱਲਬਾਤ ਆਪਾਂ ਕਰਦੇ ਹਾਂ ਕਿ ਜਿਨ੍ਹਾਂ ਕਿਸਾਨ ਭਰਾਵਾਂ ਜਾਂ ਕੋਈ ਗਰੀਬ ਬੰਦਾ ਹੈਗਾ ਜਿਹਦੀ ਕਿ ਡਿਪੂ ਦੀ ਕਣਕ ਜਿਹਨੂੰ ਮਿਲਦੀ ਹੈ, ਜਿਹਨੂੰ ਕਿ ਪੰਜਾਬ ਗੌਰਮੈਂਟ ਵੱਲੋਂ ਇੱਕ ਰਾਸ਼ਨ ਹੈ ਨਾ ਜਿਹਨੂੰ ਕਿ ਦਿੱਤਾ ਜਾਂਦਾ ਹੈਗਾ, ਉਹ ਹੁਣ ਰਾਸ਼ਨ ਕਾਰਡ ਉਹਨਾਂ ਦੇ ਕੱਟੇ ਜਾਣੇ ਆ। ਰਾਸ਼ਨ ਕਾਰਡ ਕਿਉਂ ਕੱਟੇ ਜਾਣੇ ਆ, ਉਹਦੀ ਵਜ੍ਹਾ ਕੀ ਹੈ, ਹੈ ਨਾ, ਆਪਾਂ ਉਹ ਗੱਲਬਾਤ ਵੀ ਅੱਗੇ ਹੁਣ ਕਰਦੇ ਹਾਂ। ਬਣੇ ਹੋ ਮੇਰੇ ਨਾਲ ਇਸ ਵੀਡੀਓ 'ਚ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅਸਲ ਵਿੱਚ ਗੱਲ ਹੈ ਕੀ। ਹੁਣ ਜਿਹੜੀ ਗੱਲਬਾਤ ਆਪਾਂ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਘਰ ਘਰ ਰਾਸ਼ਨ ਯੋਜਨਾ ਇੱਕ ਸਕੀਮ ਚਲਾਈ ਗਈ ਸੀ, ਜਿਹੜੀ ਕਿ ਪਹਿਲਾਂ ਹੀ ਆਟਾ ਦਾਲ ਸਕੀਮ ਜਿਵੇਂ ਚੱਲਦੀ ਪਈ ਸੀ, ਉਹ ਕੰਟੀਨਿਊ ਦਾ ਇੱਕ ਨਵਾਂ ਵਰਜ਼ਨ ਉਹਨਾਂ ਨੇ ਕ੍ਰੀਏਟ ਕੀਤਾ ਸੀਗਾ। ਹੁਣ ਇਹਦੇ ਵਿੱਚ ਜਿਹੜੀ ਆਪਾਂ ਡਿਸਕਸ ਕਰਦੇ ਹਾਂ ਕਿ ਇਹਦੇ ਵਿੱਚ ਕੁਛ ਚੇਂਜਸ ਹੋਏ ਨੇ। ਚੇਂਜਸ ਕੀ ਹੋਏ ਨੇ ਉਹ ਤੁਹਾਨੂੰ ਦੱਸਣਾ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਲਾਜ਼ਮੀ ਨੇ, ਕਿਉਂਕਿ ਇਹਦੇ ਵਿੱਚ ਤੁਹਾਡਾ ਹੀ ਫਾਇਦਾ ਤਾਂ ਕਿ ਤੁਹਾਨੂੰ ਇਹ ਚੀਜ਼ ਦਾ ਪਹਿਲੇ ਹੀ ਪਤਾ ਲੱਗ ਜਾਏ ਕਿ ਤੁਹਾਡੇ ਨਾਲ ਜਿਹੜਾ ਕੁਛ ਅੱਗੇ ਜਾ ਕੇ ਰਾਸ਼ਨ ਕਾਰਡ ਦੇ ਰਿਲੇਟਡ ਜੋ ਵੀ ਕੁਛ ਹੋਣ ਵਾਲਾ ਹੈ, ਉਹ ਜਿਹੜੀ ਜ਼ਿੰਮੇਵਾਰੀ ਜਾਂ ਕੋਈ ਜਾਣਕਾਰੀ ਤੁਹਾਨੂੰ ਪਹਿਲਾਂ ਹੀ ਮਿਲ ਜਾਏ ਅਤੇ ਤੁਸੀਂ ਟਾਈਮ ਰਹਿੰਦੇ ਉਸ ਚੀਜ਼ ਦਾ ਹੱਲ ਕਰ ਸਕੋ, ਹੈ ਨਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਗੌਰਮੈਂਟ ਜਾਂ ਸੈਂਟਰ ਗੌਰਮੈਂਟ ਵੱਲੋਂ ਇੱਕ ਰਾਸ਼ਨ ਜਿਹੜੇ ਗਰੀਬ ਪਰਿਵਾਰ ਹੈਗੇ ਆ, ਜਿਨ੍ਹਾਂ ਦੀ ਮਤਲਬ ਕਿ ਆਮਦਨ ਦਾ ਸਾਧਨ ਬਹੁਤ ਘੱਟ ਹੈ, ਉਹਨਾਂ ਨੂੰ ਇੱਕ ਸੁਵਿਧਾ ਪ੍ਰੋਵਾਈਡ ਕਰਾਈ ਗਈ ਸੀ ਕਿ ਉਹਨਾਂ ਨੂੰ ਇੱਕ ਸਰਕਾਰ ਵੱਲੋਂ ਕਣਕ, ਆਟਾ ਅਤੇ ਦਾਲ ਸਕੀਮ ਤਹਿਤ ਉਹਨਾਂ ਨੂੰ ਦਿੱਤਾ ਜਾਂਦਾ ਹੈ ਨਾ। ਉਹਨਾਂ ਨੂੰ ਕਣਕ ਦਿੱਤੀ ਜਾਂਦੀ ਹੈ, ਜਿਵੇਂ ਕਿ ਕੁਛ ਜਿਵੇਂ 20 ਕਿੱਲੋ ਜਾਂ ਪਰ ਬੰਦਾ ਜਾਂ 15 ਕਿੱਲੋ ਦੇ ਆਸੇ ਪਾਸੇ ਹੁੰਦੀ ਹੈ। ਹੁਣ ਗੱਲਬਾਤ ਕਰਦੇ ਹਾਂ ਕਿ ਇਹ ਹੁਣ ਕੱਟੇ ਕਿਵੇਂ ਜਾਣੀ ਹੈ ਕਣਕ ਲੋਕਾਂ ਦੀ, ਜਾਂ ਲੋਕਾਂ ਦੇ ਕਾਰਡ ਬਣੇ ਉਹ ਕਾਰਡ ਬੰਦ ਕਿਵੇਂ ਹੋਣ ਵਾਲੇ ਆ, ਠੀਕ ਹੈ। ਮੋਸਟਲੀ ਆਪਾਂ ਹੁਣ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵੀਡੀਓ 'ਚ। ਆਪਾਂ ਗੱਲਬਾਤ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਜਿਹੜਾ ਆਧਾਰ ਕਾਰਡ ਹੈਗਾ ਆਪਣਾ, ਹੁਣ ਜਿਹੜਾ ਆਪਣਾ ਆਧਾਰ ਕਾਰਡ ਸੀ ਉਹ ਹੁਣ ਉਹ ਹਰ ਜਗ੍ਹਾ ਲਿੰਕ ਹੋਣਾ ਲਾਜ਼ਮੀ ਹੋ ਗਿਆ, ਠੀਕ ਹੈ। ਚਾਹੇ ਤਾਂ ਉਹ ਬੈਂਕ ਖਾਤਾ ਹੋਵੇ, ਚਾਹੇ ਉਹ ਸਿਲੰਡਰਾਂ ਦੀ ਕਾਪੀ ਹੋਵੇ, ਅਤੇ ਚਾਹੇ ਮੋਦੀ ਸਰਕਾਰ ਵੱਲੋਂ ਜਿਹੜਾ 2000 ਰੁਪਇਆ ਆਪਾਂ ਮੋਦੀ ਵਾਲਾ ਕਹਿੰਦੇ ਕਿ ਆਪਣਾ ਮੋਦੀ ਵਾਲਾ 2000 ਰੁਪਇਆ ਆਉਂਦਾ, ਉਹ ਨਾਲ ਲਿੰਕ ਕਰਨਾ ਹੋਵੇ, ਉਹ ਆਧਾਰ ਕਾਰਡ ਹਰ ਜਗ੍ਹਾ ਹੁਣ ਲਾਜ਼ਮੀ ਹੋ ਗਿਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਵੀਡੀਓ 'ਚ ਜਿਹੜੇ ਆਪਾਂ ਤੁਹਾਡਾ ਆਧਾਰ ਕਾਰਡ ਹੈਗਾ, ਹੁਣ ਜਿਹੜਾ ਆਧਾਰ ਕਾਰਡ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹਰ ਜਗ੍ਹਾ ਹੁਣ ਲਾਜ਼ਮੀ ਹੋਣਾ ਹੋ ਗਿਆ, ਭਾਵੇਂ ਕਿਸੇ ਵੀ ਫੀਲਡ ਤੁਸੀਂ ਲਾ ਲਓ। ਹੁਣ ਮੇਨ ਮੁੱਦਾ ਕੀ ਹੈ ਕਿ ਜਿਹੜੇ ਆਪਣੇ ਰਾਸ਼ਨ ਕਾਰਡ ਹੈਗੇ ਆ, ਅੱਧੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਂਦੇ। ਕੱਟੇ ਕਿਉਂ ਜਾਣੇ ਆ ਕਿ ਹੁਣ ਗੌਰਮੈਂਟ ਨੇ ਕੀ ਕਿਹਾ ਕਿ ਜਿਹੜਾ ਤੁਸੀਂ ਆਧਾਰ ਕਾਰਡ ਹੈਗਾ, ਤੁਸੀਂ ਹੁਣ ਉਹ ਲੋਕਾਂ ਦੇ ਜਿਨ੍ਹਾਂ ਦੇ ਵੀ ਰਾਸ਼ਨ ਕਾਰਡ ਬਣੇ ਹੋਏ ਆ ਉਹਨਾਂ ਨਾਲ ਲਿੰਕ ਕਰਵਾਓ, ਠੀਕ ਹੈ। ਉਹਨਾਂ ਸਾਰਿਆਂ ਦੀ KYC ਕਰਵਾਓ। KYC ਹੁਣ ਕੀ ਇੱਕ ਜਿਵੇਂ ਆਪਾਂ ਬੈਂਕ 'ਚ ਜਾ ਕੇ KYC ਕਰਵਾਉਂਦੇ, ਇੱਕ ਫਿੰਗਰਪ੍ਰਿੰਟ ਮਸ਼ੀਨ ਹੁੰਦੀ ਹੈ ਜਿਹਦੇ ਉੱਤੇ ਆਪਾਂ ਥੰਮ ਇੰਪ੍ਰੈਸ਼ਨ ਆਪਾਂ ਲਾਉਂਦੇ ਹੁੰਦੇ ਹਾਂ। ਥੰਮ ਇੰਪ੍ਰੈਸ਼ਨ ਆਪਣਾ ਸੱਜਾ, ਮਤਲਬ ਕਿ ਲੇਡੀਜ਼ ਦਾ ਸੱਜਾ ਅੰਗੂਠਾ ਅਤੇ ਬੰਦੇ ਦਾ ਖੱਬਾ ਅੰਗੂਠਾ ਲੱਗਦਾ ਹੁੰਦਾ। ਮੰਨ ਕੇ ਚੱਲੋ ਕਿ ਹੁਣ ਜਦੋਂ ਉਹ KYC ਦਾ ਸਿਸਟਮ ਹੋ ਗਿਆ, ਹੈ ਨਾ, ਸਪੋਜ਼ ਕਰੋ ਕਿ ਜਿਨ੍ਹਾਂ ਪਰਿਵਾਰਾਂ 'ਚੋਂ ਜਿਨ੍ਹਾਂ ਦੇ ਫੈਮਿਲੀ ਮੈਂਬਰ ਦੀ ਜਿਵੇਂ ਕਈ ਵਾਰੀ ਰੱਬ ਨਾ ਕਰੇ ਬਜ਼ੁਰਗ ਜਾਂ ਕੋਈ ਹੁੰਦਾ, ਉਹਦੀ ਡੈਥ ਹੋ ਚੁੱਕੀ ਹੈ, ਠੀਕ ਹੈ, ਹੁਣ ਉਹਦੀ KYC ਨਹੀਂ ਹੋਣੀ। ਜੇ ਤਿੰਨ ਜੀਅ ਹੈਗੇ, ਤਿੰਨ ਜਾਂ ਪੰਜ ਪਰਿਵਾਰ, ਪੰਜ ਪਰਿਵਾਰਾਂ 'ਚੋਂ ਜੇ ਕਿਸੇ ਦੇ ਪੰਜ ਬੰਦੇ ਹੈਗੇ ਆ, ਠੀਕ ਹੈ, ਪੰਜ ਮਤਲਬ ਕਿ ਇੱਕ ਪਰਿਵਾਰ 'ਚੋਂ ਕਿਸੇ ਦੇ ਪੰਜ ਬੰਦੇ ਆ, ਉਹਦੇ ਵਿੱਚੋਂ ਜੇਕਰ ਕਿਸੇ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਅਤੇ ਹੁਣ ਉਹਦੀ KYC ਨਹੀਂ ਹੋਈ, ਤਾਂ ਉਸ ਬੰਦੇ ਦੀ ਜਿਹੜੀ ਕਣਕ ਉਹ ਜਿਹੜੀ ਪਹਿਲਾਂ ਹੁਣ ਤੱਕ ਆਪਾਂ ਲਈ ਜਾਂਦੇ ਸੀਗੇ, ਠੀਕ ਹੈ, ਹੁਣ ਉਹ ਚੀਜ਼ ਦੇ ਕਾਂਟ ਛਾਂਟ ਹੋ ਕੇ ਉਹ ਬੰਦੇ ਦੀ ਕਣਕ ਕੱਟੀ ਜਾਣੀ ਹੈ, ਕਿਉਂਕਿ ਬੰਦੇ ਦੀ ਡੈਥ ਹੋ ਚੁੱਕੀ ਹੈ। KYC ਕਰਾਉਣ ਦਾ ਮਤਲਬ ਇਹ ਹੈ ਤਾਂ ਕਿ ਜਿਹੜੇ ਹੁਣ ਲੋਕ, ਉਹਨਾਂ ਨੂੰ ਵੀ ਪਤਾ ਹੁੰਦਾ, ਸਰਕਾਰ ਨੂੰ ਹੁਣ ਚੀਜ਼ ਸਮਝ ਆ ਗਈ ਹੈ ਕਿ ਕਈ ਹੁੰਦੇ ਕਿ ਜਿਵੇਂ ਹੁਣ ਆਪਣੀਆਂ ਘਰੇ ਧੀਆਂ ਭੈਣਾਂ ਹੁੰਦੀਆਂ ਨਾ, ਉਹਨਾਂ ਦਾ ਵਿਆਹ ਹੋ ਕੇ ਉਹ ਆਪਦੇ ਅਗਲੇ ਘਰੇ ਚਲੇ ਜਾਂਦੀਆਂ, ਤਾਂ ਉਹਨਾਂ ਦੀ ਕਣਕ ਵੀ ਪਿਛਲੇ ਬੰਦੇ ਲਈ ਜਾਂਦੇ ਸੀਗੇ, ਠੀਕ ਹੈ। ਗੌਰਮੈਂਟ ਨੂੰ ਹੁਣ ਇਹ ਚੀਜ਼ ਸਮਝ ਆ ਗਈ ਅਤੇ ਗੌਰਮੈਂਟ ਨੇ ਕੀ ਕਿਹਾ ਕਿ ਲੋਕਾਂ ਦੀ ਹੁਣ KYC ਕਰਵਾਉਣੀ ਹੈ, ਤਾਂ ਕਿ ਜਿਹੜੇ ਬੰਦੇ ਇਸ ਟਾਈਮ ਪੰਜਾਬ 'ਚ ਮਤਲਬ ਪ੍ਰੈਜ਼ੈਂਟ ਹੈ ਨਹੀਂ ਜਾਂ ਕਿਤੇ ਬਾਹਰ ਗਏ ਹੋਏ ਆ, ਹੈ ਨਾ, ਤਾਂ ਕਿ ਉਹਨਾਂ ਦੀ ਕਣਕ ਕੱਟੀ ਜਾ ਸਕੇ, ਤਾਂ ਕਿ ਉਹਨਾਂ ਖਜ਼ਾਨੇ 'ਤੇ ਜਿਹੜਾ ਵਾਧੂ ਦਾ ਬੋਝ ਜਿਹੜਾ ਹੈਗਾ ਉਹ ਘਟਾਇਆ ਜਾ ਸਕੇ, ਠੀਕ ਹੈ। ਆਪਣੇ ਲਈ ਇਹ ਬੜੀ ਇੱਕ ਸ਼ੌਕਿੰਗ ਨਿਊਜ਼ ਹੈਗੀ ਕਿ ਹੁਣ ਤੱਕ ਜਿਹੜੀ ਆਪਾਂ ਇਸ ਸਕੀਮ ਦਾ ਲਾਭ ਉਠਾਉਂਦੇ ਪਏ ਸੀਗੇ, ਹੈ ਨਾ, ਚਾਹੇ ਆਪਣੇ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ, ਕਿਉਂਕਿ ਹੁਣ ਮੰਨ ਕੇ ਚੱਲੋ ਕਿ ਮੋਸਟਲੀ ਕੀ ਸੀਗਾ ਕਿ ਜੇ ਸਾਂਝਾ ਪਰਿਵਾਰ ਹੈਗਾ ਤਾਂ ਜਿਹੜਾ ਕਿ ਆਪਣਾ ਰਾਸ਼ਨ ਕਾਰਡ ਆ ਉਹ ਸਾਰਿਆਂ ਦਾ ਇੱਕ ਦੇ ਨਾਂ 'ਤੇ ਬਣਿਆ ਹੁੰਦਾ। ਸਾਂਝਾ ਪਰਿਵਾਰ ਸੀਗਾ, ਠੀਕ ਹੈ, ਸਾਂਝੇ ਪਰਿਵਾਰ 'ਚ ਜੇ ਹੁਣ 10 ਜਣੇ ਇਕੱਠੇ ਸੀਗੇ, ਜੇ ਉਹਨਾਂ ਕੋਲ ਕੋਈ ਦੋ ਜਣਾ ਬੰਦਾ ਜਾਂ ਆਸੇ ਪਾਸੇ ਵੀ ਚਲੇ ਜਾਂਦੇ ਸੀ ਜਾਂ ਮਤਲਬ ਵੀ ਪ੍ਰੈਜ਼ੈਂਟ ਹੈ ਨਹੀਂ ਸੀ ਪੰਜਾਬ 'ਚ, ਤਾਂ ਉਹਨਾਂ ਦੀ ਕਣਕ ਵੀ ਉਹਨਾਂ ਨੂੰ ਮਿਲੀ ਜਾਂਦੀ ਸੀ। ਪਰ ਹੁਣ ਉਹ ਸਿਸਟਮ ਚੇਂਜ ਹੋ ਗਿਆ, ਠੀਕ ਹੈ। ਹੁਣ ਗੌਰਮੈਂਟ ਨੇ ਕੀ ਕਰਨੀ ਹੈ? ਗੌਰਮੈਂਟ ਨੇ ਜਿਹੜੇ ਤੁਹਾਡੇ ਰਾਸ਼ਨ ਕਾਰਡ ਬਣੇ ਹੋਏ ਆ, ਉਹਨਾਂ ਦੀ ਹੁਣ ਕਾਂਟ ਛਾਂਟ ਕਰਨੀ ਹੈ, ਕਿ ਮਤਲਬ ਕਿ ਤੁਹਾਡੀ KYC ਕਰਵਾਉਣੀ ਹੈ ਪਰਿਵਾਰ ਦੇ ਹਰ ਇੱਕ ਮੈਂਬਰ ਦੀ, ਚਾਹੇ ਉਹ ਮਤਲਬ ਬਜ਼ੁਰਗ ਹੈ ਜਾਂ ਕੋਈ ਛੋਟਾ ਬੱਚਾ ਜਾਂ ਕੋਈ ਅੱਧ ਖੜ੍ਹ ਉਮਰ ਦਾ ਬੱਚਾ ਹੈਗਾ, ਕੋਈ ਵੀ ਹੈਗਾ, ਉਹਨਾਂ ਸਭ ਦੀ ਹੁਣ KYC ਹੋਣੀ ਹੈ, ਠੀਕ ਹੈ। ਹੁਣ ਮੰਨ ਕੇ ਚੱਲੋ ਕਿ ਜੇ ਕੋਈ ਤੁਹਾਡੇ ਫੈਮਿਲੀ ਮੈਂਬਰ 'ਚੋਂ ਜਿਹਦਾ ਪਹਿਲਾਂ ਮਤਲਬ ਕਿ ਉਹਦਾ ਰਾਸ਼ਨ ਕਾਰਡ ਬਣਿਆ ਹੋਇਆ, ਤੁਹਾਡੇ ਨਾਲ ਹੀ ਬਣਿਆ ਹੋਇਆ ਸੀਗਾ, ਠੀਕ ਹੈ, ਜੇ ਉਹ ਕੀ ਮਤਲਬ ਕਿ ਐਸ ਹੁਣ ਪੰਜਾਬ 'ਚ ਹੈ ਨਹੀਂ, ਮੰਨ ਕੇ ਚੱਲੋ ਕਿ ਹੁਣ ਕਈ ਮਤਲਬ ਕਿ ਆਪਣੇ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਹੈਗੇ ਆ, ਠੀਕ ਹੈ, ਉਹ ਬਾਹਰ ਚਲੇ ਜਾਂਦੇ ਆ, ਪਰ ਉਹਨਾਂ ਦੀ ਕਣਕ ਜਿਹੜੀ ਸੀਗੀ ਉਹ ਹੁਣ ਉਹ ਪਿੱਛੇ ਉਹਨਾਂ ਦੇ ਪੇਰੈਂਟਸ ਨੂੰ ਮਿਲਦੀ ਹੋਈ ਸੀ, ਕਿਉਂਕਿ ਉਹਨਾਂ ਦਾ ਰਾਸ਼ਨ ਕਾਰਡ ਸਾਂਝਾ ਬਣਿਆ ਹੋਇਆ ਸੀਗਾ। ਪਰ ਹੁਣ ਜੇ ਉਹਨਾਂ ਦੀ KYC ਨਾ ਹੋਈ, KYC mostly ਹੋਣੀ ਨਹੀਂ ਕਿਉਂਕਿ ਉਹ ਹੁਣ ਪੰਜਾਬ 'ਚ ਹੀ ਹੈ ਨਹੀਂ, ਤਾਂ ਉਹਨਾਂ ਦੇ ਇੱਕ ਪਰਿਵਾਰ ਦੇ ਜੀਅ ਦੀ, ਉਹ ਜਿਹੜਾ ਜੀਅ ਬਾਹਰ ਗਿਆ ਹੋਇਆ, ਤਾਂ ਹੁਣ ਉਹਨਾਂ ਦੀ ਕਣਕ ਕੱਟੀ ਜਾਣੀ ਹੈ ਅਤੇ ਬਾਕੀ ਜਿਹੜੀ ਰਾਸ਼ਨ ਕਾਰਡ ਦੇ ਜਿੰਨੇ ਵੀ ਬੰਦੇ ਬਚੇ ਹੋਏ ਆ, ਜਿਨ੍ਹਾਂ ਦੀ KYC ਹੋ ਗਈ, ਉਹਨਾਂ ਨੂੰ ਕਣਕ ਮਿਲੂਗੀ, ਬਾਕੀ ਦੀ ਸਾਨੂੰ ਕਣਕ ਕੱਟੀ ਜਾਣੀ ਆ। ਹੁਣ ਗੱਲਬਾਤ ਇਹ ਕਰਦੇ ਕਿ ਜਿਨ੍ਹਾਂ ਦੀ KYC ਨਹੀਂ ਹੋਈ ਉਹਨਾਂ ਦਾ ਕੀ ਬਣੂ, ਹੈ ਨਾ? ਜਿਨ੍ਹਾਂ ਦਾ ਕੋਈ ਮਤਲਬ KYC ਮਤਲਬ ਕਿ ਥੰਮ ਇੰਪ੍ਰੈਸ਼ਨ ਨਹੀਂ ਲੱਗਿਆ, ਫਿਰ ਉਹਨਾਂ ਲਈ ਉਹਦਾ ਹੱਲ ਕੀ ਹੈ ਕਿ ਉਹਨਾਂ ਦਾ ਕਾਰਡ ਵੀ ਕੱਟਿਆ ਜਾ ਸਕਦਾ। ਇਹਦੇ ਵਿੱਚ ਇੱਕ ਆਪਸ਼ਨ ਹੈਗੀ ਹੈ, ਆਪਸ਼ਨ ਇਹ ਹੈਗੀ ਹੈ ਕਿ ਤੁਹਾਡੇ ਆਧਾਰ ਕਾਰਡ ਨਾਲ ਤੁਹਾਡਾ ਫੋਨ ਨੰਬਰ ਜਿਹੜਾ ਹੈਗਾ ਲਿੰਕ ਹੋਣਾ ਚਾਹੀਦਾ। ਗੌਰਮੈਂਟ ਇਹੋ ਜਿਹਾ ਇੱਕ ਸਿਸਟਮ ਵੀ ਬਣਾ, ਮੇਰੇ ਹਿਸਾਬ ਨਾਲ ਕਿ ਬਣਾ ਕੇ ਲਿਆਏਗੀ, ਐਂ ਤਾਂ ਨਹੀਂ ਉਹ ਇੰਨਾ ਆਪਣਾ ਮਾੜਾ ਕਰਦੀ ਗਰੀਬਾਂ ਦਾ। ਮੈਨੂੰ ਲੱਗਦਾ ਕਿ ਉਹ ਤੁਹਾਡੇ ਜਿਹੜਾ ਹੁਣ ਆਧਾਰ ਕਾਰਡ ਹੈਗਾ, ਆਧਾਰ ਕਾਰਡ ਨਾਲ ਤੁਸੀਂ ਆਪਣਾ ਫੋਨ ਨੰਬਰ ਟਾਈਮ ਰਹਿੰਦੇ ਅਟੈਚ ਕਰਾ ਲਓ, ਕਿਉਂਕਿ ਹੁਣ ਜਿਹੜੀ ਤੁਹਾਨੂੰ ਕਣਕ ਮਿਲਣੀ ਹੈ, ਰਾਸ਼ਨ ਮਿਲਣਾ, ਗੌਰਮੈਂਟ ਵੱਲੋਂ ਰਾਸ਼ਨ ਮਿਲੂਗਾ, ਉਹ ਨੌਵੇਂ ਮਹੀਨੇ 'ਚ ਆ ਕੇ ਮਿਲਣਾ। ਉਦੋਂ ਪਹਿਲਾਂ ਪਹਿਲਾਂ ਗੌਰਮੈਂਟ ਨੇ ਤੁਹਾਡੇ ਸਾਰਿਆਂ ਦੀ KYC ਕਰਵਾ ਦੇਣੀ ਹੈ, ਤਾਂ ਕਿ ਖਜ਼ਾਨੇ 'ਤੇ ਵਾਧੂ ਜਿਹੜਾ ਬੋਝ ਪੈ ਰਿਹਾ ਸੀਗਾ ਜਾਂ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਵੀ ਕਿੰਨੇ ਬੰਦੇ ਇਸ ਟਾਈਮ ਹੈਗੇ ਆ ਜਾਂ ਹੈ ਨਹੀਂ, ਉਹਨਾਂ ਦੇ ਰਾਸ਼ਨ ਕਾਰਡ ਉਹ ਕੱਟ ਕੇ ਗੱਲ ਨਿਬੇੜੂਗੀ।
ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਜਿਨ੍ਹਾਂ ਦੀ ਹੁਣ ਬਾਈ ਚਾਂਸ ਜਿਨ੍ਹਾਂ ਦਾ ਫਿੰਗਰਪ੍ਰਿੰਟ ਜਾਂ ਥੰਬ ਇੰਪ੍ਰੈਸ਼ਨ ਨਹੀਂ ਲੱਗਦਾ, ਜਿਨ੍ਹਾਂ ਦੇ ਹੁਣ ਆਹ ਨਿਸ਼ਾਨ ਨਹੀਂ ਆਉਂਦੇ, ਉਹਨਾਂ ਨੇ ਕਰਨਾ ਕਿ ਹੁਣ ਆਪਦੇ ਆਧਾਰ ਕਾਰਡ ਦਾ ਫੋਨ ਨੰਬਰ ਪਹਿਲਾਂ ਹੀ ਅਟੈਚ ਕਰਵਾ ਲਓ। ਤੁਹਾਡੇ ਕੋਲ ਹਜੇ ਵੀ ਮੇਰੇ ਹਿਸਾਬ ਨਾਲ 2 ਕੁ ਮਹੀਨਿਆਂ ਦਾ ਟਾਈਮ ਹੈਗਾ, ਤਾਂ ਕਿ ਜਿਹੜਾ ਤੁਹਾਡਾ ਜਿਹੜੇ eKYC ਜਾਂ ਉਹ ਕਰਵਾਉਣਗੇ ਜਾਂ ਕਿ ਜਿਹੜਾ ਡਿਪੂ ਹੋਲਡਰ ਜਿਹੜਾ ਤੁਹਾਡੇ eKYC ਕਰਨ ਆਊਗਾ, ਤਾਂ ਕਿ ਤੁਹਾਡੇ ਉਹ OTP phone 'ਤੇ ਲੈ ਲਊਗਾ, OTP phone 'ਤੇ ਲੈ ਕੇ ਤੁਹਾਡੀ eKYC ਕਰ ਸਕੇ। ਮੈਂ ਨਹੀਂ ਚਾਹੁੰਦਾ ਕਿ ਪਰਿਵਾਰ 'ਚੋਂ ਜੇ ਕਿਸੇ ਦਾ ਕੋਈ ਅੰਗੂਠਾ ਨਾ ਲੱਗਿਆ ਤਾਂ ਉਹ ਗੌਰਮੈਂਟ ਨੂੰ ਲਿਖ ਕੇ ਭੇਜ ਦੇਣਗੇ ਕਿ ਹਾਂ ਵੀ ਇਹਨਾਂ ਦੇ ਇਹ ਪਰਿਵਾਰ 'ਚ KYC ਨਹੀਂ ਹੋਈ ਤਾਂ ਉਹ ਮੈਂਬਰ ਦੀ ਕਣਕ ਕੱਟੀ ਜਾਣੀ ਹੈ। ਮੈਂ ਨਹੀਂ ਚਾਹੁੰਦਾ ਕਿ ਕਿਸੇ ਨਾਲ ਗਰੀਬ ਮਾਰ ਹੋਵੇ ਅਤੇ ਉਹਦਾ ਜਿਹੜਾ ਨੁਕਸਾਨ ਹੈਗਾ ਤਾਂ ਤੁਹਾਨੂੰ ਝੱਲਣਾ ਪਵੇ ਕਿ ਜੇ ਤੁਹਾਡੀ KYC ਨਾ ਹੋਈ ਤਾਂ ਤੁਹਾਡਾ ਨੁਕਸਾਨ ਤੁਹਾਡਾ ਹੋ ਜਾਣਾ। ਟਾਈਮ ਰਹਿੰਦੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਸਮਝਾਇਆ ਸੀਗਾ ਕਿ ਜਿਹੜਾ ਹੁਣ ਆਧਾਰ ਕਾਰਡ ਦਾ ਲਿੰਕ ਹੋ ਗਿਆ, ਹੁਣ ਉਹ ਰਾਸ਼ਨ ਕਾਰਡ ਨਾਲ ਵੀ ਹੁਣ ਲਿੰਕ ਹੋਣ ਲੱਗ ਗਿਆ। ਤਾਂ ਕਰਕੇ ਪਹਿਲੇ ਹੀ ਟਾਈਮ ਰਹਿੰਦੇ ਜੇ ਤੁਸੀਂ ਆਪਦੇ ਆਧਾਰ ਕਾਰਡ ਨੂੰ ਅਪਡੇਟ ਨਹੀਂ ਕੀਤਾ ਤਾਂ ਉਹਦੇ ਵਿੱਚੋਂ ਚੇਂਜਸ ਵਗੈਰਾ ਕਰਵਾਓ, ਉਹਨੂੰ ਅਪਡੇਟ ਕਰਵਾਓ ਅਤੇ ਆਪਣੇ ਆਧਾਰ ਕਾਰਡ ਦਾ ਫੋਨ ਨੰਬਰ ਲਾਜ਼ਮੀ ਲਵਾਓ, ਤਾਂ ਕਿ ਜਿਹੜਾ ਕਿ ਤੁਹਾਡੀ eKYC ਆ ਉਹ ਤੁਹਾਡਾ OTP ਲੈ ਕੇ, ਤੁਹਾਡੇ ਆਧਾਰ ਕਾਰਡ ਰਾਹੀਂ OTP ਲੈ ਕੇ ਉਹ ਵੀ eKYC valid ਮੰਨੀ ਜਾਊਗੀ। ਟਾਈਮ ਰਹਿੰਦੇ ਇਹ ਕੰਮ ਕਰ ਲਓ ਤਾਂ ਇਹਦੇ ਵਿੱਚ ਤੁਹਾਡਾ ਫਾਇਦਾ, ਠੀਕ ਹੈ। ਮੈਂ ਆਸ ਕਰਦਾ ਕਿ ਤੁਹਾਨੂੰ ਜਿਹੜੀ ਮੇਰੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਸੀਗਾ, ਉਹ ਤੁਹਾਡੇ ਹੁਣ ਪੱਲੇ ਪੈ ਗਈ ਹੋਊਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਵਿੱਚ ਸ਼ੇਅਰ ਕਰੋ ਇਹਨੂੰ, ਤਾਂ ਕਿ ਲੋਕਾਂ ਨੂੰ ਟਾਈਮ ਰਹਿੰਦੇ ਇਸ ਚੀਜ਼ ਬਾਰੇ ਅਵੇਅਰਨੈਸ ਆ ਸਕੇ, ਟਾਈਮ ਰਹਿੰਦੇ ਇਸ ਚੀਜ਼ ਬਾਰੇ ਪਤਾ ਲੱਗ ਸਕੇ, ਤਾਂ ਕਿ ਜੇਕਰ ਉਹਨਾਂ ਦੀ eKYC ਨਹੀਂ ਹੁੰਦੀ ਤਾਂ ਉਹਨਾਂ ਦਾ ਰਾਸ਼ਨ ਕਾਰਡ ਨਾ ਕੱਟਿਆ ਜਾ ਸਕੇ। ਉਹ ਟਾਈਮ ਰਹਿੰਦੇ ਆਪਦੇ ਆਧਾਰ ਕਾਰਡ ਨਾਲ ਫੋਨ ਨੰਬਰ ਲਿੰਕ ਕਰਵਾ ਲੈਣ। ਮਿਲਦੇ ਆਪਾਂ ਅਗਲੀ ਵੀਡੀਓ 'ਚ, ਧੰਨਵਾਦ।